ਅੱਜ ਬਾਰਡਰ ਏਰੀਏ ਤੇ ਕਲਾਨਾ ਔਰ ਇਸ ਪਾਸੇ ਪਿੰਡ ਤਿੰਦੂ ਫਡਾਲਾ ਤੇ ਹੋਰ ਵੀ ਕਾਫੀ ਪਿੰਡ ਬਿਲਕੁਲ ਤੁਸੀ ਦੇ ਉੱਤੇ ਜ਼ੀਰੋ ਲਾਈਨ ਤੇ ਪਹੁੰਚੇ ਆ ਗੁਰਦੁਆਰਾ ਲੰਗਰ ਸਾਹਿਬ ਡੇਰਾ ਸੰਤ ਬਾਬਾ ਨਿਧਾਨ ਸਿੰਘ ਖੀਰੀ ਜੂਰ ਸਾਹਿਬ ਮਹਾਰਾਸ਼ਟਰ ਤੋਂ ਸੰਤ ਬਾਬਾ ਨਰਿੰਦਰ ਸਿੰਘ ਜੀ ਸੰਤ ਬਾਬਾ ਬਲਵਿੰਦਰ ਸਿੰਘ ਜੀ ਨੂੰ ਇਹਨਾਂ ਦੇ ਇਸ ਇਲਾਕੇ ਤੋਂ ਫੋਨ ਗਏ ਸੀ ਇੱਥੇ ਇਹਨਾਂ ਨੂੰ ਚਾਰੇ ਦੀ ਵੀ ਲੋੜ ਸੀ ਤੇ ਘਰਾਂ ਵਾਸਤੇ ਜਿਹੜਾ ਰਸਦਾਂ ਦੀ ਕੋਈ ਤਰਪਾਲਾਂ ਦੀ ਹੋਰ ਵੀ ਇਸ ਤਰ੍ਹਾਂ ਦੀਆਂ ਮੈਡੀਕਲ ਦੀ ਵੀ ਲੋੜ ਸੀ ਉਹ ਦਵਾਈਆਂ ਵੀ ਅਸੀਂ ਲੈ ਕੇ ਆਏ ਆ ਅੱਜ ਇਸ ਪਿੰਡ ਦੇ ਵਿੱਚ ਤੇ ਇਸ ਇਲਾਕੇ ਤੇ 10-12 ਪਿੰਡਾਂ ਦੇ ਵਿੱਚ ਚਾਰਾ ਵੀ ਵੰਡਣਾ ਹੈ ਦਵਾਈਆਂ ਵੀ ਇਹ ਸਾਰਾ ਕੁਝ ਮਹਾਪੁਰਸ਼ਾਂ ਦੀ ਕਿਰਪਾ صدਕਾ ਹੋ ਰਿਹਾ ਤੇ ਸਾਰੇ ਪੰਜਾਬ ਚ ਗੁਰਦੁਆਰਾ ਲੰਗਰ ਸਾਹਿਬ ਵੱਲੋਂ ਇਹ ਜਿਹੜੀਆਂ ਸਵਾਵਾਂ ਜਥੇਦਾਰ ਸਾਹਿਬ ਜਿਹੜੇ ਸਾਬਾਨ ਨੇ ਉਹ ਫਤਿਹ ਸੰਗਤਾਂ ਜਿਹੜੀਆਂ ਨਿਭਾਰੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਬਲਵਿੰਦਰ ਸਿੰਘ ਬਾਬਾ ਅੰਦਰ ਸਿੰਘ ਜੀ ਸੰਤ ਮਹਾਪੁਰਸ਼ ਜਿਨ੍ਹਾਂ ਕੋਲ ਵੱਖ-ਵੱਖ ਸੇਵਾਵਾਂ ਸਾਡੇ ਨਗਰ ਵਿੱਚ ਨਿਭਾਈਆਂ ਜਾ ਰਹੀਆਂ ਹਨ ਜਿਵੇਂ ਕਿ ਡੰਗਰਾਂ ਦਾ ਚਾਰਾ ਤੂੜੀ ਤੇ ਘਰ ਵਿੱਚ ਘਰੇਲੂ ਵਸਤੂਆਂ ਜਿਵੇਂ ਰਸਨ ਪਾਣੀ ਤੇ ਮੈਡੀਕਲ ਦਵਾਈਆਂ ਵੀ ਇਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਹਨ ਸਾਡੇ ਨਗਰ ਦੀ ਪ੍ਰਸ਼ਾਸਨ ਵੱਲੋਂ ਕੋਈ ਬਾਹ ਨਹੀਂ ਫੜੀ ਗਈ ਕਿਸੇ ਸਰਕਾਰ ਨੇ ਵੀ ਇਹਨਾਂ ਨੂੰ ਸਾਥ ਦਿੱਤਾ ਪਰ ਮੈਂ ਇਹਨਾਂ ਮਹਾਪੁਰਖਾਂ ਦਾ ਕੋਟਾਨ ਕੋਟ ਧੰਨਵਾਦ ਸ਼ੁਕਰਾਨਾ ਕਰਦਾ ਗੁਰੂ ਪਿਆਰੇ ਸਾਧ ਸੰਗਤ ਜੀ ਜੋ ਹੜਾਂ ਦੀ ਮਾਰੇ ਠਾਇ ਲੋਕ ਤਨ ਤਨ ਬਾਬਾ ਜੀ ਉਸਾਰਤ ਜੋ ਬਾਬਿਆਂ ਨੇ ਸਾਡੇ ਇਲਾਕੇ ਦੀ ਜੋ ਸੇਵਾ ਤਰਾਸਨ ਪਾਣੀ ਦੇ ਕਰਨ ਦੇ ਨੇ ਉਹਤ ਕੋ ਸਰਕਾਰ ਪਹੁੰਚੀ ਨਹੀਂ ਗਈ ਇਨਾ ਮਹਾਪੁਰਖਾਂ ਦੀ ਮਿਹਰ ਸਦਕਾ ਹੀ ਸਾਰੇ ਜੋ ਲੋਕ ਸੰਕਟਾਂ ਦੀ ਸੇਵਾ ਹੋਣ ਰਹੀ ਆ ਇਹ ਮਹਾਪੁਰਖਾਂ ਦੀ ਮਿਹਰਬਾਨੀ ਨਾਲ ਹੋਣ ਰਹੀ ਆ ਬਾਕੀ ਸਾਰਾ ਪੰਜਾਬ ਹੀ ਡੁੱਬਾ ਪਿਆ ਵਾ ਹੋਰ ਕਿਸੇ ਨੇ ਕਿਸੇ ਨੇ ਸਾਡੀ ਸਾਰ ਨਹੀਂ ਲਈ ਇਹ ਹਜੂਰ ਸਾਹਿਬਲੇ ਮਹਾਪੁਰਖਾਂ ਨੂੰ ਬੇਨਤੀ ਆ ਜੀ ਵੀ ਅਸੀਂ ਬੇਨਤੀ ਕੀਤੀ ਵੀ ਡੰਗਰਾਂ ਵਾਲੀ ਚਾਰਾ ਚਾਹੀਦਾ ਉਹਨਾਂ ਨੇ ਇੱਕ ਫੋਨ ਤੇ ਸਾਡੇ ਡੰਗਰਾਂ ਵਾਲੀ ਚਾਰਾ ਭੇਜਿਆ ਏ ਸਾਡੇ ਲਈ ਤੇ ਇਹੋ ਸੱਚੀ ਸਰਕਾਰਾਂ ਨੇ ਉਹ ਸਰਕਾਰ ਨੇ ਆਣ ਕੇ ਸਾਡੀ ਕੋਈ ਬਾਣੀ ਫੜੀ ਮਹਾਰਾਜ ਨੂੰ ਇਹੋ ਬੇਨਤੀ ਆ ਜੀ ਗਾਂ ਸਾਨੂੰ ਕਣਕਵਾਦ ਦੇ ਡੀਜ਼ਲ ਦੀ ਲੋੜ ਆ ਖਾਦ ਦੀ ਲੋੜ ਆ ਟਰੈਕਟਰ ਦੀ ਲੋੜ ਆ ਸੋ ਵੱਧ ਤੋਂ ਵੱਧ ਸਾਡੀ ਆਣ ਕੇ ਸੰਯੋਗ ਕਰ ਰਹੇ ਨੇ ਕਿ ਸਰਕਾਰ ਨੇ ਬਾਣੀ ਫੜੀ ਫਸਲਾਂ ਦਾ ਦੇਖ ਸਕਦੇ ਕਾਫੀ ਭਾਰਾ ਨੁਕਸਾਨ ਹੋਇਆ ਏ ਵੀ ਸੋ ਮਹਾਰਾਜ ਮਹਾਰਾਜ ਨੂੰ ਵੀ ਅਪੀਲ ਕੀਤੀ ਵੀ ਡੰਗਰਾਂ ਦਾ ਚਾਰਾ ਚਾਹੀਦਾ ਉਹਨਾਂ ਨੇ ਇੱਕ ਫੋਨ ਤੇ ਇੱਧਰ ਭਾਈ ਸਾਹਿਬ ਭਾਈ ਉਹਨਾਂ ਨੂੰ ਬੇਨਤੀ ਕੀਤੀ ਵੀ ਡੰਗਰਾਂ ਦਾ ਚਾਰਾ ਬਚਾਓ ਸਾਬ ਵਾਹਿਗੁਰੂ ਜੀ ਕੀ